ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖਣਾ ਔਰ ਸੁਣਨਾ, ਕਿਉਂਕਿ ਜਿਹੜੇ ਆਪਣੇ ਆਪ ਨੇ ਪਿੰਡਾਂ ਦੇ ਵਿੱਚ, ਜਿਹੜੇ ਸੱਥਾਂ ਦੇ ਵਿੱਚ ਬੈਠੇ ਹੋਏ ਬਜ਼ੁਰਗ ਜਾਂ ਜਿਹੜੇ ਸਰਪੰਚ, ਪੰਚ, ਗਿਆਨਾ ਸਿਉਂ, ਜਿਹੜੇ ਅਨਪੜ੍ਹ ਜਿਹੜੇ ਗ੍ਰੰਥੀ ਸਿੰਘ ਆ, ਆਮ ਲੋਕ ਜਿਹੜੇ ਆਪਣੇ ਆਪ ਨੂੰ ਬੜੇ ਵਿਦਵਾਨ ਸਮਝਦੇ ਆ, ਉਹ ਇੱਕ ਗੱਲ ਕਹਿੰਦੇ ਆ ਵੀ ਗੁਰੂ ਸਾਹਿਬ ਦੇ ਸਿਧਾਂਤ ਸਾਰੇ ਇੱਕੋ ਜਿਹੇ ਹੀ ਆ, ਵੀ ਕੋਈ ਕਿਸੇ ਦੇ ਵਿੱਚ ਫਰਕ ਨਹੀਂ ਹੈਗਾ, ਚਾਹੇ ਕੋਈ ਪੀਰ ਫਕੀਰ ਆ, ਚਾਹੇ ਕੋਈ ਆ। ਪਰ ਅੱਜ ਆਪਾਂ ਗੁਰਬਾਣੀ ਤੋਂ ਪੁੱਛ ਕੇ ਵੇਖਣਾ ਕੀ ਫਰਕ ਹੈਗਾ ਵਾ ਜਾਂ ਨਹੀਂ ਹੈਗਾ। ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਸਾਨੂੰ ਮਿਲਦੇ ਨੇ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਕਿ ਜਿਹੜੀ ਦੁਬਿਧਾ ਵਾਲੀ ਪੜ੍ਹਾਈ ਆ ਉਹਨੂੰ ਨਹੀਂ ਪੜ੍ਹਨਾ, ਹਰ ਬਿਨ ਹੋਰ ਨਾ ਪੂਜੋ, ਤੇ ਗੁਰੂ ਤੋਂ ਬਿਨਾਂ ਹੋਰ ਕਿਸੇ ਨੂੰ ਪੂਜਣਾ ਨਹੀਂ, ਤੇ ਮੜੈ ਮਸਾਣ ਨਾ ਜਾਈ। ਬਾਕੀ ਅਰਥ ਲਿਖੇ ਹੋਏ ਨੇ, ਤੁਸੀਂ ਪੜ੍ਹ ਸਕਦੇ ਹੋ। ਇਹ ਦੂਸਰੀ ਪੰਕਤੀ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਆ, ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ। ਕਿ ਮੜੀ ਮਸਾਣੀਆਂ ਤੇ ਜਾਣ ਦੇ ਨਾਲ ਜਿਹੜੀ ਜੋਗ ਆ, ਜੁੜਨਾ ਜਿਹੜਾ ਵਾ, ਉਹ ਨਹੀਂ ਜੁੜਿਆ ਜਾ ਸਕਦਾ। ਔਰ ਇਸੇ ਪ੍ਰਕਾਰ ਹੀ ਆਪਾਂ ਨੂੰ ਪੰਕਤੀ ਮਿਲਦੀ ਆ, ਮੜੀ ਮਸਾਣੀ ਮੂੜੇ ਜੋਗ ਨਾਹਿ, ਕਿ ਜਿਹੜੀ ਮੜੀ ਔਰ ਮਸਾਣੀਆਂ ਤੇ ਜਾਣ ਦੇ ਨਾਲ ਉਹਨੂੰ, ਮੜੀ ਮਸਾਣ ਤੇ ਜਿਹੜੇ ਜਾਣ ਵਾਲਾ ਉਹਨੂੰ ਪਹਿਲਾਂ ਤਾਂ ਮੂੜੇ ਮੂਰਖ ਕਿਹਾ ਵਾ। ਸੋ ਆਪਾਂ ਮੂਰਖ ਨਾ ਬਣੀਏ। ਸੋ ਅੱਗੇ ਜਿਹੜੀ ਜੋਗ ਨਾਹਿ, ਕਿ ਜਿਹੜੀ ਜੋਗ ਜਿਹੜੀ ਵਾਹਿਗੁਰੂ ਦੀ ਪ੍ਰਾਪਤੀ ਆ ਉਹ ਨਹੀਂ ਹੋਣਾ ਕਰਦੀ। ਇਸੇ ਪ੍ਰਕਾਰ ਹੀ ਪੰਕਤੀ ਸਾਨੂੰ ਮਿਲਦੀ ਆ, ਇੱਕ ਵਾਹਿਗੁਰੂ ਤੋਂ ਬਿਨਾਂ ਵਿਣ ਸੱਚੇ ਦੂਜਾ ਸੇਵਦੇ ਹੋਏ ਮਰਸਨ ਬੁੱਟ। ਜਿਹੜੇ ਵਾਹਿਗੁਰੂ ਤੋਂ ਬਿਨਾਂ ਕਿਸੇ ਹੋਰ ਦੀ ਪੂਜਾ ਕਰਦੇ ਆ, ਕਿਸੇ ਦੇਵੀ ਦੇਵਤੇ ਦੀ, ਕਿਸੇ ਪੀਰ ਪੈਗੰਬਰ ਦੀ, ਜਾਂ ਇਸੇ ਪ੍ਰਕਾਰ ਦੇ ਜਿਹੜੇ ਮੜੀਆਂ ਮਸਾਣੀਆਂ ਨੇ, ਪੀਰ ਫਕੀਰ ਨੇ, ਉਹਨਾਂ ਦੀ ਜਿਹੜੀ ਪੂਜਾ ਕਰਦਾ ਵਾ, ਸੇਵਾ ਕਰਦਾ ਵਾ, ਹੋਏ ਮਰਸਨ ਬੁੱਟ, ਉਹ ਇੱਕ ਨਿਰਜੋਗ ਹੋ ਕੇ, ਭਾਵ ਬੁੱਟ ਤੋਂ ਭਾਵ ਹੁੰਦਾ ਵਾ ਜਿਵੇਂ ਇੱਕ ਚਿੜੀ ਦੇ ਛੋਟੇ ਪੰਛੀ ਨੂੰ, ਛੋਟੇ ਬੱਚੇ ਨੂੰ ਬੁੱਟ ਕਹਿੰਦੇ ਆ, ਤੇ ਉਹ ਬੇਸਹਾਰਾ ਜਿਵੇਂ ਹੁੰਦਾ ਵਾ, ਤੇ ਉਹਨਾਂ ਦੀ ਵੀ ਹਾਲਤ ਇਦਾਂ ਹੋਊਗੀ, ਵਿਣ ਸੱਚੇ ਦੂਜਾ ਸੇਵਦੇ ਹੋਏ ਮਰਸਨ ਬੁੱਟ। ਭਾਵ ਇਸ ਦਾ ਕਿ ਉਹ ਵੀ ਬੇਸਹਾਰੇ ਹੋ ਕੇ ਇਹ ਜੀਵਨ ਨੂੰ ਗਵਾ ਕੇ ਮਰ ਜਾਣਗੇ। ਸੋ ਇਸ ਲਈ ਜਿਹੜੇ ਕਹਿੰਦੇ ਆ ਵੀ ਕੋਈ ਫਰਕ ਨਹੀਂ, ਤੇ ਜਿਹੜੇ ਕਹਿੰਦੇ ਆ ਵੀ ਫਰਕ ਨਹੀਂ ਹੁੰਦਾ, ਫਰਕ ਤਾਂ ਉਸੇ ਉਸੇ ਸਮੇਂ ਸ਼ੁਰੂ ਹੋ ਜਾਂਦਾ ਵਾ ਜਦੋਂ ਆਪਾਂ ਗੁਰਬਾਣੀ ਦਾ ਪਾਠ ਪ੍ਰਾਰੰਭ ਕਰਦੇ ਆ। ਤੇ ਗੁਰਬਾਣੀ ਦਾ ਪਹਿਲਾ ਅੱਖਰ ਜਿਹੜਾ, ਪਹਿਲਾ ਅੰਕ ਜਿਹੜਾ ਵਾ, ਇੱਕ ਓੰਕਾਰ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਕਿੰਨੀਆਂ ਗੁਰਬਾਣੀ ਦੇ ਵਿੱਚ ਪੰਕਤੀਆਂ ਆਉਂਦੀਆਂ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਜਾਂ ਆਪਾਂ ਜਪਜੀ ਸਾਹਿਬ ਵਿੱਚ ਪੰਕਤੀ ਪੜ੍ਹਦੇ ਹਾਂ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਤੇ ਜਦੋਂ ਅਸੀਂ ਪੀਰਾਂ ਤੇ ਜਾ ਕੇ ਪਾਠ ਰਖਾ ਦਿੰਨੇ ਆ ਤੇ ਉੱਥੇ ਹੀ ਅਸੀਂ ਦੋਸ਼ੀ ਬਣ ਜਾਂਦੇ ਆ, ਗੁਨਾਹਗਾਰ ਬਣ ਜਾਂਦੇ ਆ, ਵੀ ਇੱਕ ਆਪਾਂ ਇੱਕੋ ਜਗ੍ਹਾ ਦੋ ਪਰਮੇਸ਼ਰ ਖੜੇ ਕਰ ਦਿੰਨੇ ਆ, ਇੱਕ ਕਬਰ ਤੇ ਦੂਸਰਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸੋ ਇਸ ਲਈ ਆਪਾਂ ਇਹਨਾਂ ਜਿਹੜੀਆਂ ਇਹ ਦੋਖ ਪੁਣੇ ਆ, ਇਹ ਬੇਸਮਝੀਆਂ ਜਿਹੜੀਆਂ ਨੇ, ਇਹਨਾਂ ਤੋਂ ਗੁਰੇਜ਼ ਕਰੀਏ ਤੇ ਸਾਡੀਆਂ ਜਿਹੜੀਆਂ ਕਮੇਟੀਆਂ ਨੇ ਤੇ ਅਨਪੜ੍ਹ ਜਿਹੜੇ ਗ੍ਰੰਥੀ ਸਿੰਘ ਆ, ਉਹ ਵੀ ਇਹਨਾਂ ਚੀਜ਼ਾਂ ਤੇ ਗੌਰ ਕਰੇ, ਕਿਉਂਕਿ ਮਾਇਆ ਨੇ ਨਾਲ ਨਹੀਂ ਜਾਣਾ ਤੇ ਨਹੀਂ ਤਾਂ ਜਿਹੜੇ ਜੂਤ ਆ ਉਹ ਪੈਣਗੇ ਇੱਥੇ ਵੀ ਤੇ ਪਰਮੇਸ਼ਰ ਦੀ ਦਰਗਾਹ ਤੇ। ਸੰਭਲ ਕੇ ਚੱਲੀਏ ਆਪਾਂ, ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੇ ਗੁਰੂ ਘਰ ਦੇ ਦੋਖੀ ਮਸੰਦ ਸੀ, ਉਹਨਾਂ ਨੂੰ ਤੇਲ ਦੇ ਕੜਾਹਾਂ 'ਚ ਪਾ ਕੇ ਸਾੜਿਆ ਸੀਗਾ। ਤੇ ਉਹ ਅੱਜ ਦੇ ਸਮੇਂ 'ਚ ਜਿਹੜੇ ਗੁਰੂ ਕੇ ਸਿੱਖ ਨੇ, ਉਹ ਕੰਮ ਜੇ ਲੋੜ ਪਈ ਤਾਂ ਗੁਰੂ ਕੇ ਸਿੱਖ ਵੀ ਕਰ ਸਕਦੇ ਆ। ਸੋ ਇਸ ਲਈ ਆਪਾਂ ਗੁਰੂ ਘਰ ਦੇ ਦੋਖੀ ਨਾ ਬਣੀਏ। ਸੋ ਆਪਾਂ ਇਹਨਾਂ ਗੱਲਾਂ ਤੋਂ ਗੁਰੇਜ਼ ਕਰਕੇ ਸਮਝਣ ਦਾ ਯਤਨ ਕਰੀਏ। ਜੇ ਲੋੜ ਪਈ ਤਾਂ ਫਿਰ ਮੈਂ ਸਬੂਤਾਂ ਦੇ ਸਮੇਤ ਜਿਹੜੀ ਵੀਡੀਓ ਆ, ਉਹ ਵੀ ਮੈਂ ਤੁਹਾਡੇ ਸੰਗਤਾਂ ਦੇ ਸਾਹਮਣੇ ਰੱਖੂੰਗਾ। ਪਰ ਆਪਾਂ ਵਿਚਾਰ ਕਰੀਏ ਕਿ ਇਸ ਤੋਂ ਪਹਿਲਾਂ ਹੀ ਸਮਝ ਜਾਈਏ ਤਾਂ ਚੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।